ਹਲੋ ਗਾਇਜ਼ ਅੱਜ ਤੁਹਾਨੂੰ ਦਿਖਾਉਣੇ ਸਾਡੇ ਘਰ ਦੀ ਸਭ ਤੋਂ ਵੱਡੀ ਭੁੱਖ ਪਹਿਲਾਂ ਮੈਨੂੰ ਦਿੱਤਾ ਬਿਸਕੁਟ ਇਹ ਮੇਰੇ ਤੋਂ ਬਿਸਕੁਟ ਫੜ ਕੇ ਖਾਣ ਲੱਗ ਗਿਆ ਫਿਰ ਮੈਂ ਥੋੜੇ ਚਿਰ ਬਾਅਦ ਪਾਸੇ ਤੇ ਜਾ ਕੇ ਟੌਫੀ ਖਾਣ ਲੱਗਾ ਇਹਨੇ ਬਿਸਕੁਟ ਸੈੱਟ ਕੇ ਮੇਰੇ ਤੋਂ ਟਾਫੀ ਫੜ ਲਈ ਟਾਫੀ ਫੜ ਕੇ ਵੀ ਇਹਦਾ ਮਨ ਨਹੀਂ ਭਰਿਆ ਇਹ ਰੰਗ-ਬਰੰਗੇ ਟਾਫੀਆਂ ਵੇਖ-ਵੇਖ ਕੇ ਇਹਨੇ ਦੀ ਨੀਤ ਪਲਟੀ ਗਈ ਹੁਣ ਹਾਂ ਫੜਨਾ ਵਾਲਾ ਐਡੀ ਜ਼ਿਆਦਾ ਭੁੱਖ ਪਾ ਰਿਆ ਸੀਗਾ ਥੋੜੇ ਕੁ ਚਿਰ ਬਾਅਦ ਇਹਨੇ ਟਾਫੀ ਤੋਂ ਵੀ ਇਹਦਾ ਮਨ ਢ ਭਰ ਗਿਆ ਨੇ ਟਾਫੀ ਸੈੱਟ ਕੇ ਮੰਮੀ ਦੀ ਦਵਾਈਆਂ ਵਾਲਾ ਪੱਤਾ ਫੜ ਲਿਆ ਕਿ ਹੁਣ ਚਲੋ ਦਵਾਈ ਖਾਣਾ ਵਾ ਦਵਾਈ ਨਾਲ ਸੈੱਟ ਹੋਏ ਨਾ ਬਾਅਦ ਚ ਥੋੜੇ ਚਿਰ ਬਾਅਦ ਇਹਨੇ ਦਵਾਈ ਨੂੰ ਵੀ ਦਿੱਤਾ ਪਰ ਆ ਮਾਰ ਇਹ ਕਹਿੰਦਾ ਹੁਣ ਦਵਾਈ ਨਾਲ ਨਹੀਂ ਕੰਮ ਸਰਨਾ ਹੋਣੇ ਹੱਡੀਆਂ ਜੋੜੂਗਾ ਪਤਾ ਨਹੀਂ ਕਿਹੜੀ ਫਾਈਟ ਕਰਕੇ ਆਸੀ ਜਿਹੜੀਆਂ ਇਹਨੇ ਹੱਡੀਆਂ ਟੁੱਟ ਗਈਆਂ ਹੁਣ ਨੇ ਆਦੇ ਗ ਹੁਣ ਇਹ ਲੱਗਾ ਪਿਆ ਵਾ ਬੰਨਣ ਹੁਣ ਉਦੋਂ ਬਾਅਦ ਵੀ ਇਹਨੂੰ ਟੇਕ ਨਹੀਂ ਆਈ ਫਿਰ ਇਹਨੇ ਜੈਡਫੋਨ ਚੱਕ ਲੈ ਤੇ ਗਾਣਾ ਸੁੰਨਾ ਹੁਣ ਮੈਂ ਲਾਲ ਪਰਿਵਾਰ ਲਾਲ ਗਾਣਾ ਹੈਡਫੋਨਾਂ ਤੋਂ ਬਾਅਦ ਵੀ ਇਹਨੂੰ ਸਬਰ ਨਹੀਂ ਆਇਆ ਇਹ ਟੋਕਰੀ 'ਚ ਪਤਾ ਨਹੀਂ ਕਿਹੜਾ ਖਜ਼ਾਨਾ ਲੱਭੀ ਜਾਂਦਾ ਸੀ ਕਹਿੰਦਾ ਹੁਣ ਵੇਖ ਹੀ ਲਵਾਂ ਕਿ ਟੋਕਰੀ 'ਚ ਵੀ ਕੁਝ ਹੋਰ ਲੱਭਦਾ ਕਿ ਨਹੀਂ ਹੱਥ ਤੇ ਭੁੱਖਾ ਤੋਤਾ ਫਿਰ ਬਿਸਕੁਟ ਤੇ ਆ ਗਿਆ ਲਾਲਚ ਬੁਰੀ ਬਲਾਏ ਨੇ ਸਾਬਿਤ ਕਰਤਾ